ਨਾਵਲਟੀ ਚੌਂਕ ਆ, ਹੀਰਾ ਪਨੀਰ ਵਾਲਾ। ਇਹਦੀ ਚਾਹ ਦਾ ਮੈਂ ਬੜਾ ਸ਼ੌਕੀਨ ਹਾਂ, ਇਹਦੇ ਪਕੌੜਿਆਂ ਦੇ ਬੜੇ ਸ਼ੌਕੀਨ ਆ, ਪਨੀਰ ਵਾਲੇ ਪਕੌੜੇ। ਤੇ ਉਹ ਲੰਘਦੇ ਸੀਗੇ, ਦਿਲ ਕੀਤਾ ਕਿ ਇੱਥੇ ਨਾਲੇ ਆਪਣੇ ਭੈਣ ਭਰਾਵਾਂ ਨੂੰ ਮਿਲਾਂਗੇ, ਨਾਲੇ ਚਾਹ ਪੀਂਦੇ ਹਾਂ। ਬਸ ਆਪਣੇ ਭੈਣ ਭਰਾਵਾਂ ਨੂੰ, ਅੰਮ੍ਰਿਤਸਰੀਆਂ ਨੂੰ ਮਿਲਣਾ ਹੈ। ਬੜਾ ਵਧੀਆ, ਸਾਰਿਆਂ ਨੇ ਬੜਾ ਪਿਆਰ ਕੀਤਾ, ਬੜਾ ਸਤਿਕਾਰ ਕੀਤਾ ਔਰ ਚਾਹ ਪੀਣ ਦੇ ਲੁਤਫ ਲੈਣ ਲੱਗੇ। ਤੁਹਾਨੂੰ ਵੀ ਪਿਆਉਂਦੇ ਹਾਂ, ਬੈਠੋ ਤੁਸੀਂ, ਚਾਹ ਪੀਂਦੇ ਆਪਾਂ ਸਾਰੇ, ਚਾਹ ਚਾਹ ਪੀਣਾ ਹੈ।
ਆ ਲੋਕ ਸਭਾ ਦੀਆਂ ਚੋਣਾਂ ਜਿਹੜੀਆਂ ਵਾ ਨਜ਼ਦੀਕ ਆ ਚੁੱਕੀਆਂ ਵਾ ਤੇ ਹਰ ਸਿਆਸੀ ਪਾਰਟੀ ਜਿਹੜੀ ਆ ਆਪਣਾ ਮੈਨੀਫੈਸਟੋ ਜਾਰੀ ਕਰ ਰਹੀ ਆ। ਅੱਜ ਬੀਜੇਪੀ ਨੇ ਆਪਣਾ ਮੈਨੀਫੈਸਟੋ ਜਾਰੀ ਕੀਤਾ, ਬੜੇ ਵੱਡੇ ਵੱਡੇ ਵਾਅਦੇ ਜਿਹੜੇ ਆ ਉਹ ਕੀਤੇ।
ਕਰੀ ਜਾਣ ਦਿਓ। ਦੇਖੋ, ਅਸੀਂ ਜੋ ਕਹਿੰਦੇ ਉਹ ਕਰਦੇ ਹਾਂ। ਜੋ 22 ਚ ਗਰੰਟੀਆਂ ਦਿੱਤੀਆਂ ਸੀ ਉਹ ਪੂਰੀਆਂ ਕੀਤੀਆਂ। ਹੁਣ ਵੀ ਜੋ ਦਾਂਗੇ ਅਸੀਂ ਮੈਨੀਫੈਸਟੋ ਨਹੀਂ ਜਾਰੀ ਕਰਦੇ, ਅਸੀਂ ਤਾਂ ਗਰੰਟੀ ਦਾਂਗੇ ਪੰਜਾਬ ਦੇ ਲੋਕਾਂ ਨੂੰ, ਦੇਸ਼ ਦੇ ਲੋਕਾਂ ਨੂੰ। ਠੀਕ ਹੈ ਕਿ ਨਹੀਂ ਗੱਲ? ਉਹ ਦਿਆਂਗੇ, ਅਸੀਂ ਵੀ ਦਿਆਂਗੇ, ਕੋਈ ਗੱਲ ਨਹੀਂ। ਬੀਜੇਪੀ ਨੇ ਨਾ ਪਹਿਲਾਂ ਕੁਝ ਕੀਤਾ ਨਾ ਹੁਣ ਕਰਨਾ। ਗੱਲਾਂ ਦਾ ਉਹ ਕੜਾਹ ਬਣਾਉਂਦੇ। ਅੱਜ ਬਾਬਾ ਸਾਹਿਬ ਅੰਬੇਦਕਰ ਜੀ ਦਾ ਜਨਮ ਦਿਹਾੜਾ ਹੈ, ਉੱਥੇ ਗਏ ਸੀ ਅਸੀਂ, ਕਸਮ ਖਾ ਕੇ ਆਏ ਕਿ ਹਿੰਦੁਸਤਾਨ ਦੇ ਸੰਵਿਧਾਨ ਨੂੰ ਬਚਾਉਣਾ, ਹਿੰਦੁਸਤਾਨ ਦੇ ਸੰਵਿਧਾਨ ਨੂੰ ਸਭ ਬਚਾਉਣਾ। ਉਹ ਕਸਮ ਖਾ ਕੇ ਆਏ ਕਿ ਬਾਬਾ ਸਾਹਿਬ ਦਾ ਲਿਖਿਆ ਜਿਹੜਾ ਸੰਵਿਧਾਨ ਕਿ ਉਹਨੂੰ ਆਂਚ ਨਹੀਂ ਆਉਣ ਦੇਣਾ। ਇਹ ਦੇਸ਼ ਦੇ ਲੋਕਾਂ ਦਾ, ਗਰੀਬਾਂ ਦਾ, ਆਮ ਲੋਕਾਂ ਦਾ, ਬਾਬਾ ਸਾਹਿਬ ਨੇ ਜਿਹੜੇ ਸਾਨੂੰ ਅਧਿਕਾਰ ਲੈ ਕੇ ਦਿੱਤੇ, ਅਸੀਂ ਇਹ ਸੰਵਿਧਾਨ ਨੂੰ ਆਂਚ ਨਹੀਂ ਆਉਣ ਦਿਆਂਗੇ, ਜਦੋਂ ਕਿ ਬੀਜੇਪੀ ਸੰਵਿਧਾਨ ਖਤਮ ਕਰਨਾ ਚਾਹੁੰਦੀ ਹੈ, ਡੈਮੋਕ੍ਰੇਸੀ ਖਤਮ ਕਰਦੀ ਹਿੰਦੁਸਤਾਨ 'ਚ। ਜਿਹੜਾ ਬੋਲਦਾ, ਆਜ਼ਾਦੀ ਜਿਹੜੀ ਆਵਾਜ਼ ਦੀ ਆਜ਼ਾਦੀ ਸਾਨੂੰ ਬਾਬਾ ਸਾਹਿਬ ਨੇ ਦਵਾਈ। ਅੱਜ ਜਿਹੜੇ ਅਸੀਂ ਬੈਠੇ ਆਜ਼ਾਦੀ ਦਾ ਨਿੱਘ ਮਾਣ ਰਹੇ, ਇਹ ਬਾਬਾ ਸਾਹਿਬ ਦੀ ਦੇਣ ਸੀ, ਸ਼੍ਰੀ ਭਗਤ ਸਿੰਘ ਦੀ ਦੇਣ ਸੀ। ਸੋ ਬੀਜੇਪੀ ਦੇ ਕੋਲੋਂ ਸੰਵਿਧਾਨ ਨੂੰ ਬਚਾਉਣਾ ਸੀ, ਬਸ ਉਹਦੇ ਲਈ ਆਏ ਸੀਗੇ ਤੇ ਚਾਹ ਪੀ ਰਹੇ।
ਐਜੂਕੇਸ਼ਨ ਨੂੰ ਲੈ ਕੇ ਵੀ ਬੜੇ ਵੱਡੇ ਵਾਅਦੇ ਕੀਤੇ ਗਏ ਨੇ ਕਿ ਸਕੂਲ ਖੋਲ੍ਹੇ ਜਾਣਗੇ, ਬੱਚਿਆਂ ਨੂੰ ਜਿਹੜੀ ਆ ਸਿੱਖਿਆ।
ਪਹਿਲਾਂ ਇਹ ਦੱਸਣਗੇ 10 ਸਾਲ ਪਹਿਲਾਂ ਕਿੰਨੇ ਖੋਲ੍ਹੇ ਆ, ਬਸ। ਅੱਜ ਦੇ ਬਾਅਦ ਦੀ ਨਾ ਗੱਲ ਕਰਨ, ਪਹਿਲਾਂ ਦੱਸਣ ਵੀ ਪਹਿਲੇ 10 ਸਾਲ ਕਿੰਨੇ ਖੋਲ੍ਹੇ ਆ। 10 ਸਾਲ ਹੀ ਤਾਂ ਮੋਦੀ ਰਿਹਾ, 10 ਸਾਲ 'ਚ ਬੀਜੇਪੀ ਨੇ ਜੋ ਕੀਤਾ ਉਹ ਦੱਸੋ ਲੋਕਾਂ ਨੂੰ। 2 ਕਰੋੜ ਨੌਕਰੀ ਦੇਣੀ ਮਹੀਨੇ ਦੀ, ਸਾਲ ਦੀ, ਉਹ ਕਿੱਥੇ ਗਈ? 15-15 ਲੱਖ ਕਿੱਥੇ ਗਿਆ? ਉਹ ਗੈਸੀ ਕਹਿੰਦੇ ਚੁੱਲ੍ਹੇ ਦੇਣੇ, ਉਹ ਕਿੱਥੇ ਗਏ? ਸਾਰਾ ਕੁਝ ਬਰਬਾਦ ਕਰਤਾ ਹਿੰਦੁਸਤਾਨ ਦਾ ਯਾਰ। ਏਅਰਪੋਰਟਾਂ ਵੇਚ ਤੇ, ਰੇਲਵੇ ਸਟੇਸ਼ਨ ਵੇਚ ਤੇ, ਸਭ ਕੁਝ ਵੇਚਤਾ ਇੱਧਰ। ਇਹ ਕਰਕੇ ਪਹਿਲਾਂ ਉਹ ਦੱਸਣ ਵੀ 10 ਸਾਲਾਂ 'ਚ ਕੀ ਕੀਤਾ, ਇਹ ਨਾ ਦੱਸਣ। 10 ਸਾਲਾਂ 'ਚ ਦੱਸਣ ਅਡਾਨੀਆਂ ਦਾ ਲੋਨ ਕਿੰਨਾ ਮਾਫ ਕੀਤਾ, ਅੰਬਾਨੀਆਂ ਦਾ ਕਿੰਨਾ ਕੀਤਾ, ਆਪਣੇ ਯਾਰਾਂ ਮਿੱਤਰਾਂ ਨੂੰ ਇਹ ਦੇਸ਼ ਕਿੰਨਾ ਲੁਟਾਇਆ, ਉਹ ਦੱਸਣ ਬਸ। ਹਾਂ।
ਧਾਲੀਵਾਲ ਸਾਹਿਬ, ਅਕਾਲੀ ਦਲ ਵੱਲੋਂ ਵੀ ਉਮੀਦਵਾਰ ਐਲਾਨ ਦਿੱਤਾ ਗਿਆ ਅਨਿਲ ਜੋਸ਼ੀ ਨੂੰ, ਕੀ ਕਹਿਣਾ ਚਾਹੋਗੇ?
ਨਾ, ਕੋਈ ਗੱਲ ਨਹੀਂ। ਹਰ ਪਾਰਟੀ ਇਲੈਕਸ਼ਨ ਲੜ ਰਹੀ, ਹਰ ਪਾਰਟੀ ਨੇ ਆਪੋ ਆਪਣਾ ਉਮੀਦਵਾਰ ਉਤਾਰਨਾ, ਤੈਅ ਲੋਕਾਂ ਨੇ ਕਰਨਾ ਕਿਹਨੂੰ ਜਿਤਾਉਣਾ। ਸਮਝੇ ਕਿ ਨਹੀਂ ਗੱਲ? ਅਸੀਂ ਆਪਣਾ ਕੰਮ ਕਰਦੇ, ਅਕਾਲੀ ਦਲ ਵੀ ਦੱਸੇ ਕਿ ਉਹਨਾਂ ਨੇ ਕੀ ਕੀਤਾ, ਕੋਈ ਗੱਲ ਨਹੀਂ। ਠੀਕ।
ਲੋਕਾਂ ਦਾ ਕਿਸ ਤਰ੍ਹਾਂ ਦਾ ਰੁਝਾਨ ਦੇਖਦੇ?
ਆਹ ਦੇਖੋ ਕਿੰਨਾ ਪਿਆਰ ਕੀਤਾ ਲੋਕਾਂ ਨੇ, ਬਹੁਤ ਰੁਝਾਨ, ਬਹੁਤ। ਨਾਵਲਟੀ ਚੌਂਕ ਆ, ਹੀਰਾ ਪਨੀਰ ਵਾਲਾ।
ਇਹਦੀ ਚਾਹ ਦਾ ਮੈਂ ਬੜਾ ਸ਼ੌਕੀਨ ਹਾਂ, ਇਹਦੇ ਪਕੌੜਿਆਂ ਦੇ ਬੜੇ ਸ਼ੌਕੀਨ ਆ, ਪਨੀਰ ਵਾਲੇ ਪਕੌੜੇ। ਤੇ ਉਹ ਲੰਘਦੇ ਸੀਗੇ, ਦਿਲ ਕੀਤਾ ਕਿ ਇੱਥੇ ਨਾਲੇ ਆਪਣੇ ਭੈਣ ਭਰਾਵਾਂ ਨੂੰ ਮਿਲਾਂਗੇ, ਨਾਲੇ ਚਾਹ ਪੀਂਦੇ ਹਾਂ। ਬਸ ਆਪਣੇ ਭੈਣ ਭਰਾਵਾਂ ਨੂੰ, ਅੰਮ੍ਰਿਤਸਰੀਆਂ ਨੂੰ ਮਿਲਣਾ ਹੈ। ਬੜਾ ਵਧੀਆ, ਸਾਰਿਆਂ ਨੇ ਬੜਾ ਪਿਆਰ ਕੀਤਾ, ਬੜਾ ਸਤਿਕਾਰ ਕੀਤਾ ਔਰ ਚਾਹ ਪੀਣ ਦੇ ਲੁਤਫ ਲੈਣ ਲੱਗੇ। ਤੁਹਾਨੂੰ ਵੀ ਪਿਆਉਂਦੇ ਆ, ਬੈਠੋ ਤੁਸੀਂ, ਚਾਹ ਪੀਂਦੇ ਆਪਾਂ ਸਾਰੇ, ਚਾਹ ਚਾਹ ਪੀਣਾ ਹੈ।
ਆ ਲੋਕ ਸਭਾ ਦੀਆਂ ਚੋਣਾਂ ਜਿਹੜੀਆਂ ਵਾ ਨਜ਼ਦੀਕ ਆ ਚੁੱਕੀਆਂ ਵਾ ਤੇ ਹਰ ਸਿਆਸੀ ਪਾਰਟੀ ਜਿਹੜੀ ਆ ਆਪਣਾ ਮੈਨੀਫੈਸਟੋ ਜਾਰੀ ਕਰ ਰਹੀ ਹੈ। ਅੱਜ ਬੀਜੇਪੀ ਨੇ ਆਪਣਾ ਮੈਨੀਫੈਸਟੋ ਜਾਰੀ ਕੀਤਾ, ਬੜੇ ਵੱਡੇ ਵੱਡੇ ਵਾਅਦੇ ਜਿਹੜੇ ਆ ਉਹ ਕੀਤੇ।
ਕਰੀ ਜਾਣ ਦਿਓ। ਦੇਖੋ, ਅਸੀਂ ਜੋ ਕਹਿੰਦੇ ਉਹ ਕਰਦੇ ਹਾਂ। ਜੋ 22 ਚ ਗਰੰਟੀਆਂ ਦਿੱਤੀਆਂ ਸੀ ਉਹ ਪੂਰੀਆਂ ਕੀਤੀਆਂ। ਹੁਣ ਵੀ ਜੋ ਦਾਂਗੇ ਅਸੀਂ ਮੈਨੀਫੈਸਟੋ ਨਹੀਂ ਜਾਰੀ ਕਰਦੇ, ਅਸੀਂ ਤਾਂ ਗਰੰਟੀ ਦਾਂਗੇ ਪੰਜਾਬ ਦੇ ਲੋਕਾਂ ਨੂੰ, ਦੇਸ਼ ਦੇ ਲੋਕਾਂ ਨੂੰ। ਠੀਕ ਹੈ ਕਿ ਨਹੀਂ ਗੱਲ? ਉਹ ਦਿਆਂਗੇ, ਅਸੀਂ ਵੀ ਦਿਆਂਗੇ, ਕੋਈ ਗੱਲ ਨਹੀਂ। ਬੀਜੇਪੀ ਦੇ ਨਾ ਪਹਿਲਾਂ ਕੁਝ ਕੀਤਾ ਨਾ ਹੁਣ ਕਰਨਾ, ਗੱਲਾਂ ਦਾ ਉਹ ਕੜਾਹ ਬਣਾਉਂਦੇ। ਅੱਜ ਬਾਬਾ ਸਾਹਿਬ ਅੰਬੇਦਕਰ ਜੀ ਦਾ ਜਨਮ ਦਿਹਾੜਾ ਹੈ, ਉੱਥੇ ਗਏ ਸੀ। ਅਸੀਂ ਕਸਮ ਖਾ ਕੇ ਆਏ ਹਾਂ ਕਿ ਹਿੰਦੁਸਤਾਨ ਦੇ ਸੰਵਿਧਾਨ ਨੂੰ ਬਚਾਉਣਾ, ਹਿੰਦੁਸਤਾਨ ਦੇ ਸੰਵਿਧਾਨ ਨੂੰ ਸਰ ਬਚਾਉਣਾ। ਉਹ ਕਸਮ ਖਾ ਕੇ ਆਏ ਕਿ ਬਾਬਾ ਸਾਹਿਬ ਦਾ ਲਿਖਿਆ ਜਿਹੜਾ ਸੰਵਿਧਾਨ ਕਿ ਉਹਨੂੰ ਆਂਚ ਨਹੀਂ ਆਉਣ ਦਾਂਗੇ। ਇਹ ਦੇਸ਼ ਦੇ ਲੋਕਾਂ ਦਾ, ਗਰੀਬਾਂ ਦਾ, ਆਮ ਲੋਕਾਂ ਦਾ, ਬਾਬਾ ਸਾਹਿਬ ਨੇ ਜਿਹੜੇ ਸਾਨੂੰ ਅਧਿਕਾਰ ਲੈ ਕੇ ਦਿੱਤੇ, ਅਸੀਂ ਇਹ ਸੰਵਿਧਾਨ ਨੂੰ ਆਂਚ ਨਹੀਂ ਆਉਣ ਦਿਆਂਗੇ। ਜਦੋਂ ਕਿ ਬੀਜੇਪੀ ਸੰਵਿਧਾਨ ਖਤਮ ਕਰਨਾ ਚਾਹੁੰਦੀ ਹੈ, ਡੈਮੋਕ੍ਰੇਸੀ ਖਤਮ ਕਰਤੀ ਹਿੰਦੁਸਤਾਨ 'ਚ। ਜਿਹੜਾ ਬੋਲਦਾ, ਆਜ਼ਾਦੀ ਜਿਹੜੀ ਆਵਾਜ਼ ਦੀ ਆਜ਼ਾਦੀ ਸਾਨੂੰ ਬਾਬਾ ਸਾਹਿਬ ਨੇ ਦਵਾਈ। ਅੱਜ ਜਿਹੜੇ ਅਸੀਂ ਬੈਠੇ ਆਜ਼ਾਦੀ ਦਾ ਨਿੱਘ ਮਾਰ ਰਹੇ, ਇਹ ਬਾਬਾ ਸਾਹਿਬ ਦੀ ਦੇਣ ਸੀ, ਸ਼੍ਰੀ ਭਗਤ ਸਿੰਘ ਦੀ ਦੇਣ ਸੀ। ਸੋ ਬੀਜੇਪੀ ਦੇ ਕੋਲੋਂ ਸੰਵਿਧਾਨ ਨੂੰ ਬਚਾਉਣਾ ਸੀ, ਬਸ ਉਹਦੇ ਲਈ ਆਏ ਸੀਗੇ ਤੇ ਚਾਹ ਪੀ ਰਹੇ।
ਐਜੂਕੇਸ਼ਨ ਨੂੰ ਲੈ ਕੇ ਵੀ ਬੜੇ ਵੱਡੇ ਵਾਅਦੇ ਕੀਤੇ ਗਏ ਨੇ ਕਿ ਸਕੂਲ ਖੋਲ੍ਹੇ ਜਾਣਗੇ, ਬੱਚਿਆਂ ਨੂੰ ਜਿਹੜੀ ਆ ਸਿੱਖਿਆ ਜਿਹੜੀ ਆ ਫ੍ਰੀ।
ਪਹਿਲਾਂ ਇਹ ਦੱਸਣਗੇ 10 ਸਾਲ ਪਹਿਲਾਂ ਕਿੰਨੇ ਖੋਲ੍ਹੇ ਆ, ਬਸ ਅੱਜ ਦੇ ਬਾਅਦ ਨਹੀਂ ਨਾ ਗੱਲ ਕਰਨ, ਪਹਿਲਾਂ ਦੱਸਣ ਵੀ ਪਹਿਲੇ 10 ਸਾਲ ਕਿੰਨੇ ਖੋਲ੍ਹੇ ਆ। 10 ਸਾਲ ਹੀ ਤਾਂ ਮੋਦੀ ਰਿਹਾ, 10 ਸਾਲ 'ਚ ਬੀਜੇਪੀ ਨੇ ਜੋ ਕੀਤਾ ਉਹ ਦੱਸੋ ਲੋਕਾਂ ਨੂੰ। 2 ਕਰੋੜ ਨੌਕਰੀ ਦੇਣੀ ਮਹੀਨੇ ਦੀ, ਸਾਲ ਦੀ, ਉਹ ਕਿੱਥੇ ਗਈ? 15-15 ਲੱਖ ਕਿੱਥੇ ਗਿਆ? ਉਹ ਗੈਸੀ ਕਹਿੰਦੇ ਚੁੱਲ੍ਹੇ ਦੇਣੇ, ਉਹ ਕਿੱਥੇ ਗਏ? ਸਾਰਾ ਕੁਝ ਬਰਬਾਦ ਕਰਤਾ ਹਿੰਦੁਸਤਾਨ ਦਾ ਯਾਰ। ਏਅਰਪੋਰਟਾਂ ਵੇਚਤੇ, ਰੇਲਵੇ ਸਟੇਸ਼ਨ ਵੇਚਤੇ, ਸਭ ਕੁਝ ਵੇਚਤਾ ਇੱਧਰ। ਇਹ ਕਰਕੇ ਪਹਿਲਾਂ ਉਹ ਦੱਸਣ ਵੀ 10 ਸਾਲਾਂ 'ਚ ਕੀ ਕੀਤਾ, ਇਹ ਨਾ ਦੱਸਣ। 10 ਸਾਲਾਂ 'ਚ ਦੱਸਣ ਅਡਾਨੀਆਂ ਦਾ ਲੋਨ ਕਿੰਨਾ ਮਾਫ ਕੀਤਾ, ਅੰਬਾਨੀਆਂ ਦਾ ਕਿੰਨਾ ਕੀਤਾ, ਆਪਣੇ ਯਾਰਾਂ ਮਿੱਤਰਾਂ ਨੂੰ ਇਹ ਦੇਸ਼ ਕਿੰਨਾ ਲੁਟਾਇਆ, ਉਹ ਦੱਸਣ ਬਸ। ਹਾਂ,
ਧਾਲੀਵਾਲ ਸਾਹਿਬ, ਅਕਾਲੀ ਦਲ ਵੱਲੋਂ ਵੀ ਉਮੀਦਵਾਰ ਐਲਾਨ ਦਿੱਤਾ ਗਿਆ ਅਨਿਲ ਜੋਸ਼ੀ ਨੂੰ, ਕੀ ਕਹਿਣਾ ਚਾਹੋਗੇ?
ਨਾ ਕੋਈ ਗੱਲ ਨਹੀਂ, ਹਰ ਪਾਰਟੀ ਇਲੈਕਸ਼ਨ ਲੜ ਰਹੀ, ਹਰ ਪਾਰਟੀ ਨੇ ਆਪੋ ਆਪਣਾ ਉਮੀਦਵਾਰ ਉਤਾਰਨਾ, ਤੈਅ ਲੋਕਾਂ ਨੇ ਕਰਨਾ ਕਿਹਨੂੰ ਜਿਤਾਉਣਾ, ਸਮਝੇ ਕਿ ਨਹੀਂ ਗੱਲ? ਅਸੀਂ ਆਪਣਾ ਕੰਮ ਕਰਦੇ, ਅਕਾਲੀ ਦਲ ਵੀ ਦੱਸੇ ਕਿ ਉਹਨਾਂ ਨੇ ਕੀ ਕੀਤਾ, ਕੋਈ ਗੱਲ ਨਹੀਂ। ਠੀਕ।
ਲੋਕਾਂ ਦਾ ਕਿਸ ਤਰ੍ਹਾਂ ਦਾ ਰੁਝਾਨ ਦੇਖਦੇ?
ਆਹ ਦੇਖੋ ਕਿੰਨਾ ਪਿਆਰ ਕੀਤਾ ਲੋਕਾਂ ਨੇ, ਬਹੁਤ ਬਹੁਤ ਵਧੀਆ, ਵਧੀਆ, ਗੁੱਡ।